ਕੀ ਜੀ ਮਾਤਾ ਜੀ ਤੁਹਾਡਾ?
ਸੁਮਨ।
ਵੀ ਮੁੰਡੇ ਦਾ ਕੀ ਨਾਂ ਸੀ?
ਗੁਰਿੰਦਰ ਗੋਰਾ ਕਹਿੰਦੇ ਸੀ।
ਕੀ? ਅੱਛਾ, ਇਹ ਕੀ ਗੱਲ ਕੀ ਹੋਈ ਹੈ ਜੀ? ਕਿਸ ਤਰ੍ਹਾਂ ਹੋਇਆ ਮਾਮਲਾ?
ਕੋਈ ਗੱਲ ਨਹੀਂ, ਸਾਡੇ ਨਾਲ ਕਦੇ ਕੋਈ ਗੱਲ ਨਹੀਂ ਇਹੋ ਜਿਹੀ ਹੋਈ, ਇਹੋ ਜਿਹਾ ਹੈ ਹੀ ਨਹੀਂ ਸੀਗਾ ਨਾਲ।
ਕਿੰਨੀ ਉਮਰ ਕਿੰਨੀ ਹੈ ਜੀ ਮੁੰਡੇ ਦੀ ਤੁਹਾਡੇ?
26 27 ਸਾਲ ਦੀ।
ਮੈਰਿਡ ਹੈ ਜੀ?
ਨਹੀਂ, ਮੈਂ ਨਹੀਂ।
ਕੀ ਕੰਮ ਕੀ ਕਰਦਾ ਸੀ ਤੇ ਰਾਤ ਨੂੰ ਕਿੰਨੇ ਕੁ ਵਜੇ ਆਇਆ ਸੀ, ਕਿੰਨੇ ਕੁ ਵਜੇ ਘਟਨਾ ਹੋਈ ਹੈ?
HDFC bank 'ਚ ਲੱਗੇ ਹੋਏ ਸੀ।
ਹੂੰ।
ਕੱਲ੍ਹ ਤੇ ਸੰਡੇ ਸੀਗਾ, ਕੱਲ੍ਹ ਤੇ ਛੁੱਟੀ ਸੀਗੀ।
ਠੀਕ ਹੈ। ਵੀ ਕਿਸ ਗੱਲ ਨੂੰ ਲੈ ਕੇ ਸਟ੍ਰੈਸ ਸੀਗਾ ਦਿਮਾਗ ਤੇ?
ਕੋਈ ਗੱਲ ਨਹੀਂ ਸੀ, ਮਾੜਾ ਮੋਟਾ ਹੁਣ ਬੈਂਕਾਂ ਦਾ ਤਾਂ ਹੁੰਦਾ ਹੀ ਹੈ, ਥੋੜ੍ਹਾ ਬਹੁਤ ਸਟ੍ਰੈਸ ਕੰਮ ਦਾ ਹੁੰਦਾ ਹੀ, ਹਰ ਕਿਸੇ ਨੂੰ ਆਪਦੀ ਜੋਬ ਦਾ, ਆਪਦੇ ਕੰਮ ਦਾ ਹੁੰਦਾ ਹੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਮੈਡਮ?
ਮੈਂ ਤਾਂ ਸੁਬਹ ਉੱਠੀ ਸੀਗੀ, ਮਾਰਨਿੰਗ ਉੱਠਦੇ ਹੀ ਆ।
ਫਿਰ ਤੁਹਾਨੂੰ ਕਿੱਦਾਂ ਮਤਲਬ?
ਬਾਥਰੂਮ ਜਾਣਾ ਸੀ ਨਾ, ਮੈਂ ਬਾਥਰੂਮ ਦਾ ਗੇਟ ਖੜਕਾਇਆ, ਮੈਂ ਕਿਹਾ ਗੋਰਾ ਹੈਗਾ ਅੰਦਰ, ਮੈਂ ਅੰਦਰ ਵੇਖ ਕੇ ਗਈ।
ਹੂੰ।
ਮੈਂ ਕਿਹਾ ਗੇਟ ਖੋਲ੍ਹ, ਅੱਗੇ ਤਾਂ ਬੋਲਦਾ ਹੁੰਦਾ ਹੈ, ਬੋਲਿਆ ਹੀ ਨਹੀਂ।
ਅੱਛਾ।
ਫਿਰ ਗੇਟ ਖੜਕਾਇਆ, ਫਿਰ ਵੀ ਨਹੀਂ ਖੋਲ੍ਹਿਆ। ਫਿਰ ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਗੇਟ ਨਹੀਂ ਖੋਲ੍ਹਦਾ ਹੈਗਾ।
ਉਸ ਤੋਂ ਬਾਅਦ ਫਿਰ?
ਬਸ ਫਿਰ ਇਹਨਾਂ ਨੇ ਗੇਟ ਤੋੜਿਆ।
26 ਸਾਲ।
ਕੋਈ ਕਾਰਨ ਨਹੀਂ ਪਤਾ ਲੱਗਿਆ ਕੀ ਕਾਰਨ ਸੀ?
ਬਸ ਜੀ, HDFC bank 'ਚ ਲੱਗਿਆ ਸੀਗਾ।
ਹੂੰ।
ਘਰੇ ਸਾਡੇ ਰਾਜੀ ਖੁਸ਼ੀ ਸੀਗਾ।
ਠੀਕ ਹੈ ਜੀ।
ਘਰੇ ਸਭ ਕੁਝ ਮਿਲਦਾ ਸੀ ਖਾਣ ਪੀਣ ਨੂੰ।
ਠੀਕ ਹੈ ਜੀ। ਉਹ ਅਨਮੈਰਿਡ ਸੀ ਉਵੇਂ?
ਅਨਮੈਰਿਡ ਸੀ, ਬਸ ਫੋਨ ਤੋਂ ਪਤਾ ਲੱਗਿਆ ਵੀ ਕਿੰਨੇ ਕਿੰਨੇ ਨੂੰ ਫੋਨ ਕੀਤੇ ਨੇ ਆਖਰੀ ਤਿੰਨ ਚਾਰ।
ਠੀਕ ਹੈ। ਤੇ ਸਵੇਰੇ ਕਦੋਂ ਇਹਨੇ ਅਜਿਹਾ ਕਦਮ ਕਦੋਂ ਚੁੱਕਿਆ ਸਵੇਰੇ ਜੀ?
ਇਹ ਤਾਂ ਪੁਲਿਸ ਹੀ ਕਰੇਗੀ ਸਾਰਾ ਕੁਝ। ਰਾਤ ਨੂੰ ਅਸੀਂ 11-12 ਵਜੇ ਸੋ ਗਏ ਹਾਂ।
ਠੀਕ ਹੈ ਜੀ।
ਤੇ ਪਤਾ ਨਹੀਂ ਰਾਤ ਨੂੰ 1 ਵਜੇ ਉੱਠਿਆ ਕਿ 2 ਵਜੇ ਉੱਠਿਆ ਕਿ 2:30 ਵਜੇ ਉੱਠਿਆ। 3:45 ਵਜੇ ਤਾਂ ਜੁਬ ਬਾਹਰ ਆਈ ਪਈ ਸੀ ਇੰਨੀ, ਠੰਡਾ ਹੋਇਆ ਪਿਆ ਸਰੀਰ ਦਾ।
ਠੀਕ ਹੈ। ਠੀਕ ਹੈ।
ਇਹਦਾ ਮਤਲਬ ਉਸ ਤੋਂ ਫਿਰ 3:45 ਵਜੇ ਤੋਂ ਡੂਢ ਘੰਟਾ ਪਹਿਲੇ ਹੀ ਗੁਜ਼ਰਿਆ ਕਿਤੇ।
ਠੀਕ ਹੈ, ਮਤਲਬ ਦੋ ਢਾਈ ਵਜੇ, 2-2:30 ਵਜੇ ਕੋਈ ਇਸ ਤਰ੍ਹਾਂ।
ਜਿਹੜਾ ਇੰਨਾ ਠੰਡਾ ਸਰੀਰ ਹੋ ਗਿਆ ਹੁੰਦਾ। ਹਾਂ, 2:30।
ਹੋਰ ਕੋਈ ਟੈਨਸ਼ਨ ਵਗੈਰਾ ਕੁਛ ਨਹੀਂ ਸੀ?
ਕੋਈ ਟੈਨਸ਼ਨ ਨਹੀਂ ਸੀ, ਕੋਈ ਲੜਾਈ ਨਹੀਂ, ਕੁਛ ਨਹੀਂ।
ਠੀਕ ਹੈ, ਠੀਕ ਹੈ।
ਤੁਹਾਡੇ ਬੱਚੇ ਕਿੰਨੇ ਹੈ ਜੀ ਹੋਰ?
ਇੱਕੋ ਮੁੰਡਾ ਸੀ ਹਾਂ।
ਕੱਲਾ ਕੱਲਾ?
ਬੈਂਕ 'ਚ ਲੱਗਿਆ ਸੀ HDFC 'ਚ।
abohar ਕੇ ਕਿਤੇ ਹੋਰ?
ਨਹੀਂ, ਉਰੇ ਆਓ।
abohar ਆ ਕਿਹੜਾ ਵਰਿਆਮ ਖੜਾ।
ਕੀ ਮਾਮਲਾ ਕੀ ਹੈ, ਪਹੁੰਚੇ ਹੋ ਮੌਕੇ ਤੇ?
ਅੱਜ ਇੱਕ ਕੰਪਲੇਂਟ ਆਈ ਸੀ ਜੀ 112 ਹੈਲਪਲਾਈਨ ਤੇ ਵੀ ਇਸ ਤਰ੍ਹਾਂ ਕਰਕੇ ਗੁਰਿੰਦਰ ਸਿੰਘ ਮੋਂਗਾ ਪੁੱਤਰ ਮਹਿੰਦਰ ਸਿੰਘ, ਗਲੀ ਨੰਬਰ 15 ਵੀ ਨੇ ਸੁਸਾਈਡ ਕਰ ਲਿਆ।
ਹੂੰ ਹੂੰ ਠੀਕ ਹੈ।
ਕੰਪਲੇਂਟ ਆਉਂਦੇ ਹੀ ਅਸੀਂ ਸਿਟੀ 1 SHO ਸਾਹਿਬ ਨੂੰ ਦੱਸਿਆ ਵੀ ਸਰ ਆਹ ਗੱਲ ਹੋ ਗਈ। ਉਹਨਾਂ ਨੇ ਕਿਹਾ ਵੀ ਮੈਂ ਵੀ ਮੌਕੇ ਤੇ ਪਹੁੰਚ ਰਿਹਾ ਤੇ ਉਹਨਾਂ ਨੇ ਸਬ ਇੰਸਪੈਕਟਰ ਸਰਦਾਰ ਅਮਰੀਕ ਸਿੰਘ ਨੂੰ ਭੇਜਿਆ। ਅਸੀਂ ਆਏ ਹਾਂ। ਕੀ ਹੈ ਕਿ ਇਹ ਜਿਹੜਾ ਗੁਰਿੰਦਰ ਸਿੰਘ ਹੈ, ਇਹ ਆਪਦੇ ਮਾਂ ਪਿਓ ਦੇ ਇਕਲੌਤਾ ਹੀ ਬੱਚਾ ਸੀ। 26 ਸਾਲ ਉਮਰ ਹੈ ਜੀ ਇਹਦੀ।
ਠੀਕ ਹੈ।
ਇਹਦੇ ਤਿੰਨ ਭਰਾ ਪਹਿਲਾਂ ਛੋਟੇ ਹੁੰਦੇ ਵਾਪਸ ਹੋ ਗਏ ਕੁਦਰਤ ਵੱਲੋਂ।
ਠੀਕ ਹੈ।
ਤੇ ਵਿਆਹੁਣ ਵਾਲਾ ਬੱਚਾ ਸੀ ਇਹ। ਇਹ HDFC ਦੀ ਬ੍ਰਾਂਚ ਦੀ ਸਾਖਾ ਵਿਰਾਮ ਖੇੜਾ ਵਿੱਚ ਕੰਮ ਕਰਦਾ ਸੀ।
ਠੀਕ ਹੈ।
ਰਾਤ ਇਹ ਸ਼ਾਮ ਨੂੰ 8 ਵਜੇ ਕਹਿ ਕੇ ਗਿਆ, ਮੰਮੀ ਮੈਂ ਬਾਹਰ ਰੋਟੀ ਖਾਊਂਗਾ, ਆਪਦੀ ਮਾਤਾ ਨੂੰ ਕਹਿ ਕੇ ਗਿਆ।
ਹੂੰ ਹੂੰ ਹੂੰ।
11 ਕੁ ਵਜੇ ਵਾਪਸ ਆ ਗਿਆ, ਸੌਂ ਗਿਆ। ਉਵੇਂ ਕਰੀਬ 3:30 3:45 ਵਜੇ ਉੱਠਿਆ ਏ, ਜਾ ਕੇ ਫਲਸ਼ ਦੇ ਵਿੱਚ ਜਾ ਕੇ ਇਹਨੇ ਜਿਹੜੀ ਪੌੜੀ ਹੁੰਦੀ ਹੈ ਅਲਮੋਨੀਅਮ ਵਾਲੀ, ਉਹ ਪੌੜੀ ਬਾਥਰੂਮ ਦੇ ਵਿੱਚ ਲਿਜਾ ਕੇ ਉਹਦੇ ਨਾਲ ਲਟਕ ਕੇ ਤੇ ਰੱਸੀ ਨਾਲ ਫਾਂਸੀ ਖਾ ਗਿਆ। ਜਦੋਂ ਪੌੜੀ ਹਿੱਲੀ, ਡਿੱਗੀ, ਖੜਕਾ ਹੋਇਆ ਤੇ ਇਹਨੇ ਪਿਓ ਨੇ ਭੱਜ ਕੇ ਉੱਠਿਆ ਤੇ ਉਹਨੇ ਗੇਟ ਖੜਕਾਇਆ, ਗੇਟ ਨਹੀਂ ਖੁੱਲਿਆ ਤੇ ਉਹਨੇ ਸਿਲੰਡਰ ਮਾਰ ਕੇ ਗੇਟ ਦੀ ਕੁੰਡੀ ਤੋੜਤੀ ਤੇ ਉਸੇ ਟਾਈਮ ਚਾਕੂ ਨਾਲ ਰੱਸੀ ਵੱਢ ਕੇ ਮੰਜੇ ਤੇ ਥੱਲੇ ਲਾਇਆ, ਪਰ ਉਸ ਟਾਈਮ ਤੱਕ ਡੈਥ ਹੋ ਗਈ। ਫਿਰ ਅਸੀਂ ਆਏ ਹਾਂ, ਹੁਣ ਯੋਗ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।